ਸਤਿ ਸ੍ਰੀ ਅਕਾਲ ਜੀ। ਹੱਸਣਾ ਸਿਹਤ ਲਈ ਬਹੁਤ ਜ਼ਰੂਰੀ ਆ ਤੇ ਤੁਹਾਨੂੰ ਮੈਂ ਅੱਜ ਇੱਕ ਚੁਟਕਲਾ ਸੁਣਾਉਣਾ। ਜੇ ਹਾਸਾ ਨਾ ਵੀ ਆਇਆ ਤਾਂ ਮੇਰੇ ਕਰਕੇ ਹੱਸ ਪਿਓ। ਇੱਕ ਬੰਦਾ ਹੁੰਦਾ, ਉਹਦੀ ਦਾੜ੍ਹ 'ਚ ਨਾ ਕੀੜਾ ਲੱਗਾ ਹੁੰਦਾ ਤੇ ਉਹ ਡਾਕਟਰ ਕੋਲ ਜਾਂਦਾ, ਕਹਿੰਦਾ, "ਡਾਕਟਰ ਸਾਹਿਬ, ਡਾਕਟਰ ਸਾਹਿਬ, ਮੇਰੀ ਨਾ ਦਾੜ੍ਹ 'ਚ ਕੀੜਾ ਲੱਗਾ ਆ ਤੇ ਇਹ ਕਿੱਦਾਂ ਨਿਕਲੂਗਾ?" ਡਾਕਟਰ ਸਾਹਿਬ ਕਹਿੰਦੇ, "ਕੋਈ ਚੱਕਰ ਹੀ ਨਹੀਂ, ਤੂੰ ਇਦਾਂ ਕਰਨਾ, 6 ਦਿਨ ਨਾ ਚਾਹ ਨਾਲ ਬਿਸਕੁਟ ਖਾਣੇ ਆ, ਤੇਰਾ ਕੀੜਾ ਨਿਕਲ ਆਊਗਾ।" ਉਹ ਕਹਿੰਦਾ, "ਠੀਕ ਹੈ ਜੀ।" ਉਹ ਇਦਾਂ ਹੀ ਕਰਦਾ, 6 ਦਿਨ ਚਾਹ ਨਾਲ ਬਿਸਕੁਟ ਖਾਂਦਾ, ਕੀੜਾ ਨਿਕਲਦਾ ਨਹੀਂ। ਉਹ ਛੇਵੇਂ ਦਿਨ ਫੇਰ ਡਾਕਟਰ ਕੋਲ ਚਲ ਜਾਂਦਾ, ਕਹਿੰਦਾ, "ਡਾਕਟਰ ਸਾਹਿਬ, ਮੈਂ 6 ਦਿਨ ਚਾਹ ਨਾਲ ਬਿਸਕੁਟ ਖਾਧੇ ਆ, ਕੀੜਾ ਨਹੀਂ ਨਿਕਲਿਆ।" ਡਾਕਟਰ ਕਹਿੰਦਾ, "ਇਦਾਂ ਕਰੀਂ ਫਿਰ, ਸਵੇਰੇ ਨਾ ਕੱਲੀ ਚਾਹ ਪੀਵੀਂ, ਕੀੜਾ ਨਿਕਲ ਆਊਗਾ।" ਉਹ ਕਹਿੰਦਾ, "ਠੀਕ ਹੈ ਜੀ।" ਉਹ ਸਵੇਰੇ ਦੂਜੇ ਦਿਨ ਉੱਠਦਾ, ਕੱਲੀ ਚਾਹ ਬਣਾ ਕੇ ਪੀਂਦਾ। ਜਦੋਂ ਚਾਹ ਪੀਂਦਾ ਤੇ ਕੀੜਾ ਬਾਹਰ ਨਿਕਲ ਆਉਂਦਾ। ਕੀੜਾ ਬਾਹਰ ਨਿਕਲ ਕੇ ਕਹਿੰਦਾ, "ਓਏ, ਬਿਸਕੁਟ ਕਿੱਥੇ ਆ ਅੱਜ?" ਜੇ ਹਾਸਾ ਆਇਆ ਤਾਂ ਪਲੀਜ਼ ਇਸ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਤੇ ਲਾਈਕ ਵੀ ਕਰ ਦਿਓ। Thanks ਜੀ। ਹੱਸਣਾ ਬਹੁਤ ਜ਼ਰੂਰੀ ਆ। ਟੈਨਸ਼ਨਾਂ ਤਾਂ ਸਾਰੀ ਉਮਰ ਇਦਾਂ ਹੀ ਚੱਲੀ ਜਾਣੀਆਂ, ਸੋ ਥੋੜਾ ਬਹੁਤਾ ਹੱਸਣਾ ਜ਼ਰੂਰ ਚਾਹੀਦਾ।